ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲਾਈਟ ਵਾਲਾ ਕਰੰਟ ਹੈ, ਉਹ ਵੀ ਸੁਖਪਾਲ ਸਿੰਘ ਖਹਿਰਾ ਨੂੰ ਲੱਗਿਆ ਆ। vijayindersingla ਜੇ ਸਿੱਧੇ ਤੌਰ ਤੇ ਨਹੀਂ ਤਾਂ ਅਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਸੁਖਪਾਲ ਸਿੰਘ ਖਹਿਰਾ ਦੀ ਹਾਰ ਦੇ ਲਈ ਜ਼ਿੰਮੇਵਾਰ ਨੇ। ਕਾਰਨ ਜਸਵਿੰਦਰ ਧੀਮਾਨ ਦਾ ਇਹ ਹੈ ਕਿ ਜਸਵਿੰਦਰ ਧੀਮਾਨ ਨੇ ਦੋ ਹਜ਼ਾਰ ਬਾਈ ਦੀ ਚੋਣ ਲੜੀ ਸੀ ਸੁਨਾਮ ਤੋਂ, ਉਸ ਤੋਂ ਬਾਅਦ ਉਹਨਾਂ ਨੇ ਕੋਈ ਕੰਕਰੀਟ ਕੰਮ ਨਹੀਂ ਕੀਤਾ, ਸੱਤਾ ਦੇ ਖਿਲਾਫ ਉਹ ਚੱਲਦੇ ਨਜ਼ਰ ਨਹੀਂ ਆਏ। ਉਸ ਤੋਂ ਬਾਅਦ ਉਹਨਾਂ ਨੇ ਰਾਜਾ ਕਾਂਗਰਸ ਰਾਜਾ ਬੀਰਕਲਾ ਨੂੰ ਲਿਆਈ, ਯੂਥ ਕਾਂਗਰਸ ਦੇ ਜ਼ਿਲ੍ਹੇ ਦੇ ਪ੍ਰਧਾਨ ਨੇਗੇ, ਉਹ ਸੁਨਾਮ ਤੇ ਅੱਖ ਰੱਖੀ ਬੈਠੇ ਨੇਗੇ। ਇਸ ਕਰਕੇ ਸੁਨਾਮ 'ਚ ਦਾ ਤਿੰਨ ਲੀਡਰ ਇਸ ਗੱਲ ਪਿੱਛੇ ਉਲਝ ਗਏ ਕਿ ਕਿਹੜਾ ਲਾਣੇਦਾਰ ਬਣੂਗਾ। ਰਾਹੁਲ ਸਿੱਧੂ ਬਾਰੇ ਵੀ ਪਰਸਨਲੀ ਤੌਰ ਤੇ ਦੋ ਤਿੰਨ ਮਿੱਥਾਂ ਸੀ ਕਿ ਉਹ ਹਲਕੇ 'ਚ ਵਿਚਰਦੇ ਨਹੀਂ, ਲੋਕਾਂ ਨਾਲ ਤੁਰਦੇ ਨਹੀਂ। ਉਹਨਾਂ ਨੇ ਇਹ ਵੀ ਮਿੱਥ ਤੋੜਤੀ, ਉਹਨਾਂ ਨੇ ਇਹ ਮਿੱਥ ਤੋੜਤੀ ਕਿ ਮੈਂ ਮੇਰੇ ਬਾਰੇ ਜਿਹੜੀਆਂ ਉਹਨਾਂ ਦੇ ਮਿੱਥਾਂ ਸੀਗੀਆਂ ਵੀ ਇਹ ਤਾਂ ਬਸ ਵੈਸੇ ਹੀ ਇੱਕ ਕਾਕਾਸ਼ਾਹੀ ਵਾਲਾ ਜਿਹੜਾ ਉਹਨਾਂ ਦਾ ਚਿਹਰਾ ਬਣਿਆ ਹੋਇਆ ਸੀਗਾ। ਮੈਂ ਕਹਿੰਦਾ ਕਿ ਭੱਠਲ ਪਰਿਵਾਰ ਨੇ ਇਸ ਇਲੈਕਸ਼ਨ ਦੇ ਵਿੱਚ ਹਾਰ ਜਿੱਤ ਆਪਣੀ ਥਾਂ ਤੇ ਹੈ, ਪਰ ਰਾਹੁਲ ਸਿੱਧੂ ਨੂੰ ਰਾਜਨੀਤਿਕ ਤੌਰ ਦੇ ਉੱਤੇ ਇੱਕ ਸ਼ਾਰਪ ਤੌਰ ਦੇ ਉੱਤੇ ਨਿਕਲਦਿਆਂ ਹੋਇਆਂ ਦੇਖਿਆ ਜਾ ਸਕਦਾ ਹੈ। ਮੈਨੂੰ ਇਹ ਲੱਗਦਾ ਕਿ ਆਉਂਦੇ ਦਿਨਾਂ ਵਿੱਚ ਲਹਿਰੇ ਗਾਗੇ ਦੀ ਕਾਂਗਰਸ ਦੀ ਸਿਆਸਤ ਜਿਹੜੀ ਹੈ ਉਹਦਾ ਧੁਰਾ ਰਾਹੁਲ ਸਿੱਧੂ ਬਣ ਜਾਣਗੇ। ਦਲਿਤ ਵੋਟ ਬਾਰੇ ਮੈਂ ਇਲਜ਼ਾਮ ਨਹੀਂ ਲਾਉਂਦਾ, ਇਹ ਖੁੰਡ ਚਰਚਾਵਾਂ ਨੇ ਸੰਗਰੂਰ ਦੇ ਲੋਕ ਸਭਾ ਹਲਕੇ ਦੇ ਵਿੱਚ ਪਿੰਡਾਂ 'ਚ ਕਿ ਬੀਜੇਪੀ ਨੇ ਪੱਚੀ ਹਜ਼ਾਰ ਰੁਪਇਆ ਦਿੱਤਾ ਇੱਕ ਬੂਥ ਲਾਉਣ ਦਾ। ਇੱਕ ਬੀਜੇਪੀ ਦੀ ਆਗੂ ਹੈ ਸੂਬਾ ਪੱਧਰ ਦੀ ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧਿਤ, ਉਹਦੇ ਘਰ ਦੇ ਵੱਲੋਂ ਦੱਸਿਆ ਜਾਂਦਾ ਕਿ ਦਾਰੂ ਵੀ ਵੰਡੀ ਗਈ। ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਇਹ ਸਿਰਫ ਸੂਤਰਾਂ ਦੇ ਹਵਾਲੇ ਨਾਲ ਖੁੰਡ ਚਰਚਾ ਜਿਹੜੀ ਉਹ ਹੈਗੀ ਆ।
ਕਾਂਗਰਸ ਨੇ ਭੁਲੱਥ ਤੋਂ ਲਿਆ ਕੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜਾਈ, ਪਰ ਜਿਸ ਤਰ੍ਹਾਂ ਦੀ ਹਾਰ ਸੁਖਪਾਲ ਸਿੰਘ ਖਹਿਰਾ ਦੀ ਹੋਈ ਹੈ, ਸ਼ਾਇਦ ਉਸ ਦਾ ਅੰਦਾਜ਼ਾ ਖੁਦ ਸੁਖਪਾਲ ਸਿੰਘ ਖਹਿਰਾ ਨੇ ਵੀ ਨਹੀਂ ਲਾਇਆ ਹੋਣਾ, ਨਾ ਹੀ ਕਾਂਗਰਸ ਨੇ ਲਾਇਆ ਹੋਣਾ। ਸੁਖਪਾਲ ਸਿੰਘ ਖਹਿਰਾ ਦੀ ਸੰਗਰੂਰ ਦੇ ਵਿੱਚ ਕਰੀਬ ਪੌਣੇ ਦੋ ਲੱਖ ਵੋਟਾਂ ਦੇ ਨਾਲ ਸ਼ਰਮਨਾਕ ਹਾਰ ਹੋਈ ਹੈ। ਆਖਰਕਾਰ ਸੁਖਪਾਲ ਸਿੰਘ ਖਹਿਰਾ ਦੀ ਹਾਰ ਕਿਉਂ ਹੋਈ ਹੈ, ਉਹਨਾਂ ਤੱਥਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਸ਼ਰਮਨਾਕ ਹਾਰ ਦਾ ਮੂੰਹ ਦੇਖਣਾ ਪਿਆ ਹੈ। ਇਸ ਸਮੇਂ ਸਾਡੇ ਨਾਲ ਨੇ ਬਾਜਵਾ, ਜਿਨ੍ਹਾਂ ਨਾਲ ਸੁਖਪਾਲ ਸਿੰਘ ਖਹਿਰਾ ਦੇ ਹਾਰ ਦੇ ਕਾਰਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ ਸੁਖਪਾਲ ਸਿੰਘ ਖਹਿਰਾ ਦੀ ਹਾਰ ਦੇ ਆਖਰਕਾਰ ਕਿਹੜੇ ਕਾਰਨ ਨੇ?
ਗਗਨ, ਜੇ ਆਪਾਂ ਤਿੰਨ ਕਾਰਨ ਲੱਭੀਏ ਮੋਟੇ ਤੌਰ ਦੇ ਉੱਤੇ, ਤਿੰਨ ਕਾਰਨ ਨੇ। ਇੱਕ ਤਾਂ ਲੀਡਰਸ਼ਿਪ ਦਾ ਨਾ ਹੋਣਾ, ਦੂਜਾ ਜਿਹੜੀ ਹੈ ਆਪਣਾ ਕਹਿ ਲਈਏ ਕਿ ਹਿੰਦੂ ਵੋਟ ਦਾ ਇੱਕੋ ਲਖਤ ਬੀਜੇਪੀ ਵੱਲੋਂ ਲਾਰ ਹੋ ਜਾਣਾ, ਤੀਜਾ ਸਿੱਖ ਵੋਟ ਦੇ ਵਿੱਚ ਪਾਟੋ ਧਾੜ। ਇੱਕ ਹਲਕਾ ਜਿਹਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਲਾਈਟ ਵਾਲਾ ਕਰੰਟ ਹੈ ਉਹ ਵੀ ਸੁਖਪਾਲ ਸਿੰਘ ਖਹਿਰਾ ਨੂੰ ਲੱਗਿਆ ਆ। ਇਹ ਚਾਰ ਪੰਜ ਮੋਟੇ ਕਾਰਨ ਨੇ ਜਿਨ੍ਹਾਂ ਕਰਕੇ ਸੁਖਪਾਲ ਸਿੰਘ ਖਹਿਰਾ ਦੀ ਹਾਰ ਜਿਹੜੀ ਐਡੀ ਵੱਡੀ ਹੋਈ, ਇਹ ਇਹ ਕਾਰਨ ਨੇ। ਤੇ ਜੇ ਤੁਸੀਂ ਇਹਨਾਂ ਨੂੰ ਖੋਲ੍ਹ ਕੇ ਦੇਖੀਏ ਆਪਾਂ ਹੌਲੀ ਹੌਲੀ, ਜਿਹੜੇ ਪਹਿਲਾ ਕਾਰਨ ਹੈ ਲੀਡਰਸ਼ਿਪ ਦੀ ਘਾਟ। ਦੇਖੋ, ਵਿਜੇਂਦਰ ਸਿੰਗਲਾ ਸੰਗਰੂਰ ਦੇ ਵਿੱਚ ਕਦ ਕੱਦਾਵਰ ਆਗੂ ਸੀਗੇ। ਉਹਨਾਂ ਦੀ ਸੰਗਰੂਰ ਵਿਧਾਨ ਸਭਾ ਹਲਕੇ 'ਚ ਹੀ ਨਹੀਂ, ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ ਪਹਿਚਾਣ ਸੀਗੀ। ਵਿਜੇਂਦਰ ਸਿੰਗਲਾ ਨੂੰ ਐਨ ਟਾਈਮ ਤੇ ਕਾਂਗਰਸ ਅਨੰਦਪੁਰ ਲੈ ਗਈ। ਕਾਂਗਰਸ ਨੇ ਉੱਥੇ ਦੋ ਘਾਟੇ ਖਾਦੇ, ਸੰਗਰੂਰ ਵੀ ਹਾਰਿਆ ਤੇ ਅਨੰਦਪੁਰ ਵੀ ਹਾਰਿਆ। ਵਿਜੇਂਦਰ ਸਿੰਗਲਾ ਦੀ ਟੀਮ ਵੀ ਨਾਲ ਚਲੇਗੀ ਸਾਰੀ ਦੀ ਸਾਰੀ। ਵਿਜੇਂਦਰ ਸਿੰਗਲਾ ਜੇ ਸਿੱਧੇ ਤੌਰ ਤੇ ਨਹੀਂ ਤਾਂ ਅਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਸੁਖਪਾਲ ਸਿੰਘ ਖਹਿਰਾ ਦੀ ਹਾਰ ਦੇ ਲਈ ਜ਼ਿੰਮੇਵਾਰ ਨੇ। ਸਾਰੀ ਟੀਮ, ਖਾਸ ਕਰਕੇ ਸੰਗਰੂਰ ਸ਼ਹਿਰ ਦੇ ਵਿੱਚ, ਸੰਗਰੂਰ ਵਿਧਾਨ ਸਭਾ ਹਲਕੇ 'ਚ ਸਾਰੀ ਟੀਮ ਦੇ ਉੱਥੇ ਜਾਣ ਕਰਕੇ ਜਿਹੜਾ ਵਰਕਰ ਸੀ ਕਾਂਗਰਸ ਦਾ, ਜਿਹੜਾ ਕਾਂਗਰਸ ਦਾ ਮੋਹਰੀ ਵਰਕਰ ਵਾਰਡ 'ਚ, ਮਹੱਲੇ 'ਚ ਜਾਂ ਫਿਰ ਪਿੰਡ 'ਚ ਸੀ, ਉਹ ਤਾਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਚੱਲ ਗਿਆ। ਜਿਹੜੀ ਗਰਾਊਂਡ ਲੈਵਲ ਤੇ ਬੂਥ ਮੈਨੇਜਮੈਂਟ ਕਰਨੀ ਸੀ, ਲੋਕਾਂ ਨੂੰ ਕੱਢ ਕੇ ਲੈ ਕੇ ਆਉਣਾ ਸੀ, ਲੋਕਾਂ ਨੂੰ ਸਮਝਾਉਣਾ ਸੀ, ਲੋਕਾਂ ਨੂੰ ਨਾਲ ਤੋਰਨਾ ਸੀ, ਮਾਹੌਲਬੰਦੀ ਕਰਨੀ ਸੀਗੀ ਰੈਲੀਆਂ। ਤੁਹਾਨੂੰ ਯਾਦ ਹੋਊਗਾ ਕਿ ਜਿਹੜਾ ਸੁਖਪਾਲ ਖਹਿਰਾ ਨੇ ਸ਼ਹਿਰ 'ਚ ਰੋਡ ਸ਼ੋਅ ਕੱਢਿਆ, ਉਹ ਕਿੱਡਾ ਫਲੋਪ ਰੋਡ ਸ਼ੋਅ ਸੀਗਾ। ਸਿਰਫ ਢਾਈ ਤਿੰਨ ਸੌ ਬੰਦਾ ਸੀ, ਉਹ 'ਚ ਵੀ ਅੰਦਾਜ਼ਾ ਇਹ ਹੈ ਕਿ ਜ਼ਿਆਦਾਤਰ ਲੋਕ ਭੁਲੱਥ ਦੇ ਸੀਗੇ। ਤਾਂ ਇਹ ਕਾਰਨ ਨੇਗੇ। ਉਹ ਮਾਹੌ ਉਸ ਰੋਡ ਸ਼ੋਅ ਤੋਂ ਬਾਅਦ ਇੱਕੋ ਲਖਤ ਗ੍ਰਾਫ ਜਿਹੜਾ ਆ ਸੁਖਪਾਲ ਸਿੰਘ ਖਹਿਰਾ ਦਾ ਗੜੰਮ ਕਰਕੇ ਥੱਲੇ ਆਇਆ। ਤਾਂ ਇਹ ਕਾਰਨ ਹੈ ਕਿ ਵਿਜੇਂਦਰ ਸਿੰਗਲਾ ਦੀ ਸਾਰੀ ਟੀਮ ਦਾ ਉੱਥੇ ਚਲੇ ਜਾਣਾ। ਜੇਕਰ ਵਿਜੇਂਦਰ ਸਿੰਗਲਾ ਨਾ ਜਾਂਦੇ, ਮੇਰਾ ਇਹ ਮੰਨਣਾ ਹੈ ਕਿ ਤਿੰਨ ਚਾਰ ਹਜ਼ਾਰ ਦੀ ਲੀਡ ਸੰਗਰੂਰ ਵਿਧਾਨ ਸਭਾ ਹਲਕੇ 'ਚੋਂ ਸੁਖਪਾਲ ਸਿੰਘ ਖਹਿਰਾ ਨੂੰ ਹੁੰਦੀ, ਜੋ ਕਿ ਹੁਣ ਛੇ ਸੱਤ ਹਜ਼ਾਰ ਦੀ ਹਾਰ ਹੋਈ ਹੈ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਸੁਨਾਮ ਦੀ। ਸੁਨਾਮ ਦੇ ਅੰਦਰ ਸ਼ੁਰੂਆਤੀ ਦੌਰ ਦੇ ਵਿੱਚ ਜਸਵਿੰਦਰ ਧੀਮਾਨ, ਜਦੋਂ ਹਜੇ ਸੁਖਪਾਲ ਸਿੰਘ ਖਹਿਰਾ ਦਾ ਐਲਾਨ ਨਹੀਂ ਸੀ ਹੋਇਆ, ਉਦੋਂ ਤਾਂ ਬਹੁਤ ਉਤਸ਼ਾਹਿਤ ਕੰਮ ਕਰ ਰਹੇ ਸੀਗੇ। ਉਦੋਂ ਬਾਅਦ ਵੀ ਚਲੋ ਜਦੋਂ ਉਹ ਸੰਗਰੂਰ ਆਏ ਸੁਖਪਾਲ ਖਹਿਰਾ, ਪਰ ਐਂਡ ਵਾਲੇ ਦਿਨਾਂ 'ਚ ਜਾ ਕੇ ਜਸਵਿੰਦਰ ਧੀਮਾਨ ਨੇ ਉਵੇਂ ਕੰਮ ਹੀ ਨਹੀਂ ਕੀਤਾ। ਦੂਜਾ ਕਾਰਨ ਜਸਵਿੰਦਰ ਧੀਮਾਨ ਦਾ ਇਹ ਹੈ ਕਿ ਜਸਵਿੰਦਰ ਧੀਮਾਨ ਨੇ ਦੋ ਹਜ਼ਾਰ ਬਾਈ ਦੀ ਚੋਣ ਲੜੀ ਸੀ ਸੁਨਾਮ ਤੋਂ, ਉਸ ਤੋਂ ਬਾਅਦ ਉਹਨਾਂ ਨੇ ਕੋਈ ਕੰਕਰੀਟ ਕੰਮ ਨਹੀਂ ਕੀਤਾ, ਸੱਤਾ ਦੇ ਖਿਲਾਫ ਉਹ ਚੱਲਦੇ ਨਜ਼ਰ ਨਹੀਂ ਆਏ। ਇਸ ਕਰਕੇ ਲੋਕ ਇਹ ਚੀਜ਼ ਫੀਲ ਕਰਦੇ ਆ ਕਿ ਜਿਹੜਾ ਸਾਡੇ ਮਸਲੇ, ਕਿਉਂਕਿ ਮੰਤਰੀ ਨੇਗੇ ਅਮਨ ਅਰੋੜਾ ਉੱਥੋਂ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਖਿਲਾਫ, ਉਹਨਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਜਸਵਿੰਦਰ ਧੀਮਾਨ ਤੁਹਾਨੂੰ ਵਾਈਬ੍ਰੈਂਟਲੀ ਤਕੜੇ ਪੱਧਰ ਤੇ ਕਦੇ ਲੜਦੇ ਨਜ਼ਰ ਨਹੀਂ ਆਏ। ਉਸ ਤੋਂ ਬਾਅਦ ਉਹਨਾਂ ਨੇ ਰਾਜਾ ਕਾਂਗਰਸ ਰਾਜਾ ਬੀਰ ਕਲਾਂ ਨੂੰ ਲਿਆਈ, ਯੂਥ ਕਾਂਗਰਸ ਦੇ ਜ਼ਿਲ੍ਹੇ ਦੇ ਪ੍ਰਧਾਨ ਨੇਗੇ, ਉਹ ਸੁਨਾਮ ਤੇ ਅੱਖ ਰੱਖੀ ਬੈਠੇ ਨੇਗੇ। ਇਸ ਕਰਕੇ ਸੁਨਾਮ 'ਚ ਦਾ ਤਿੰਨ ਲੀਡਰ ਇਸ ਗੱਲ ਪਿੱਛੇ ਉਲਝ ਗਏ ਕਿ ਕਿਹੜਾ ਲਾਣੇਦਾਰ ਬਣੂਗਾ। ਜਸਵਿੰਦਰ ਧੀਮਾਨ ਕਹਿੰਦੇ ਕਿ ਵੀ ਉਹਨੂੰ ਨਹੀਂ ਬੁਲਾਉਣਾ, ਇਹਨੂੰ ਬੁਲਾ ਲਓ, ਉਹਨੂੰ ਨਹੀਂ ਬੁਲਾਉਣਾ, ਇਹਨੂੰ ਬੁਲਾ ਲਓ। ਇਹ ਸਥਿਤੀ ਬਣ ਗਈ ਸੁਨਾਮ ਦੀ। ਸੁਨਾਮ 'ਚ ਮਹਿਜ਼ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਵੋਟ ਪਈ ਹੈ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਮਜ਼ਦੂਰ ਵਰਗ ਦੇ ਅੰਦਰ ਸੁਨਾਮ ਹਲਕੇ 'ਚ ਬਹੁਤ ਵੱਡਾ ਗੁੱਸਾ ਸੀ ਆਮ ਆਦਮੀ ਪਾਰਟੀ ਦੇ ਖਿਲਾਫ, ਤੇ ਕਾਂਗਰਸ ਦੀਆਂ ਇਹਨਾਂ ਅੰਦਰ ਅੰਦਰੂਨੀ ਕਲੇਸ਼ ਤੇ ਸੁਸਤੀ ਦੇ ਕਾਰਨ ਉਹ ਕੈਸ਼ ਨਹੀਂ ਹੋ ਸਕਿਆ। ਗੱਲ ਕਰ ਲੈਂਦੇ ਹਾਂ ਧੂਰੀ ਦੀ। ਧੂਰੀ ਨੂੰ ਤਾਂ ਆਪਾਂ ਛੱਡ ਦਿੰਦੇ ਹਾਂ ਇੱਕ ਕਿਸਮ ਨਾਲ, ਦੋ ਹਲਕੇ ਤਾਂ ਆਪਾਂ ਐਂ ਹੀ ਛੱਡ ਸਕਦੇ ਹਾਂ। ਧੂਰੀ ਤੇ ਦਲਬੀਰ ਗੋਲਡੀ ਸੀਗੇ ਮੋਹਰੀ ਬੰਦੇ, ਉਹ ਐਨ ਵਿਚਾਲੇ ਚੋਣ ਮੁਹਿੰਮ ਦੇ ਉਹ ਉੱਧਰ ਚਲੇ ਗਏ। ਉਹਨਾਂ ਦੇ ਉੱਧਰ ਜਾਣ ਕਰਕੇ ਇੱਕ ਚੀਜ਼ ਤਾਂ ਇਹ ਹੋਈ ਕਿ ਜਿਹੜਾ ਧੂਰੀ ਦੇ ਵਿੱਚ ਦਲਬੀਰ ਗੋਲਡੀ ਦਾ ਐਂਟੀ ਧੜਾ ਸੀਗਾ ਕਾਂਗਰਸ ਅੰਦਰ, ਉਹ ਸਰਗਰਮ ਤਾਂ ਹੋਇਆ, ਪਰ ਉਹਦੀ ਐਡੀ ਪਕੜ ਨਹੀਂ ਸੀ। ਉਹ ਨੰਬਰ ਦਿਖਾਉਣ 'ਚ ਤਾਂ ਕਾਮਯਾਬ ਹੋ ਗਿਆ ਵੀ ਵੱਡੀ ਰੈਲੀ ਕਰ ਲਈ, ਪੈਲਸ ਭਰ ਲਿਆ, ਪਰ ਬੂਥ ਮੈਨੇਜਮੈਂਟ ਜਿਹੜੀ ਹੁੰਦੀ ਹੈ, ਜਿਹੜਾ ਬੂਥ ਮੈਨੇਜ ਬੂਥ ਮੈਨੇਜਮੈਂਟ ਕਰਨੀ, ਲੋਕਾਂ ਨੂੰ ਕੱਢਣਾ, ਲੋਕਾਂ ਨੂੰ ਉਤਸ਼ਾਹਿਤ ਕਰਨਾ, ਲੋਕਾਂ ਨੂੰ ਤਿਕੜਮਬਾਜ਼ੀ ਕਰਨੀ, ਚਾਚੇ ਦਾ ਫੋਨ ਕਰਾਉਣਾ, ਤਾਏ ਦਾ ਫੋਨ ਕਰਾਉਣਾ, ਵੀ ਲੋਕਾਂ ਨੂੰ ਕਿਸੇ ਤਰੀਕੇ ਕੱਢਣਾ, ਉਹਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ। ਮਲੇਰਕੋਟਲੇ ਨੂੰ ਆਪਾਂ ਇਸ ਕਰਕੇ ਛੱਡ ਦਿੰਦੇ ਆ ਕਿ ਉੱਥੋਂ ਕਾਂਗਰਸ ਲੀਡ ਨਾਲ ਜਿੱਤੀ ਆ। ਉਹਦੇ ਦੋ ਕਾਰਨ, ਇੱਕ ਤਾਂ ਰਜ਼ੀਆ ਸੁਲਤਾਨਾ ਦਾ ਖੁਦ ਸਟਰੋਂਗ ਹੋਣਾ ਤੇ ਇੱਕ ਖਾਸ ਕਰਕੇ ਮਲੇਰਕੋਟਲਾ ਮਿਨੋਰਟੀ ਘੱਟ ਗਿਣਤੀ ਭਾਈਚਾਰੇ ਵਾਲਾ ਹਲਕਾ ਆ, ਉਹਦਾ ਇਹ ਮੰਨਣਾ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਲਈ ਕਾਂਗਰਸ ਤੇ ਰਾਹੁਲ ਗਾਂਧੀ ਜ਼ਰੂਰੀ ਹੈ। ਇਹ ਇੱਕ ਦੋ ਕਾਰਨ ਨੇਗੇ। ਹੌਲੀ ਜੇ ਆਪਾਂ ਅੱਗੇ ਚੱਲੀਏ, ਹੁਣ ਦਿੜਬੇ ਦੀ ਗੱਲ ਕਰ ਲਈਏ, ਉੱਥੇ ਕੋਈ ਮੋਹਰੀ ਆਗੂ ਨਹੀਂ ਹੈਗਾ ਜਿਹੜਾ ਲੋਕਾਂ ਨੂੰ ਇਨਕਰੀਜ਼ ਕਰ ਸਕਦਾ, ਜਿਹੜਾ ਤਿਕੜਮਬਾਜ਼ੀਆਂ ਲੜਾ ਸਕਦਾ ਆਖਰੀ ਸਮੇਂ 'ਚ, ਜਿੱਥੇ ਸੁਖਪਾਲ ਸਿੰਘ ਖਹਿਰਾ ਹੋਇਆ। ਭਦੌੜ, ਮਹਿਲ ਕਲਾਂ, ਬਰਨਾਲਾ, ਇਹ ਜਿਹੜੇ ਚਾਰ ਹਲਕੇ ਹੈ, ਇਹਨਾਂ ਹਲਕਿਆਂ 'ਚ ਕੋਈ ਮੋਹਰੀ ਆਗੂ ਨਹੀਂ ਸੀ। ਕੋਈ ਕਾਲਾ ਧਨੌਲਾ ਜ਼ਿਲ੍ਹੇ ਦੇ ਪ੍ਰਧਾਨ ਹੋਣ ਦੇ ਨਾਤੇ ਬਰਨਾਲਾ ਦੇ ਕੰਮ ਕਰ ਕਰਦੇ ਵਿਖਾਈ ਦਿੱਤੇ, ਪਰ ਉਸ ਤਰ੍ਹਾਂ ਨਾਲ ਕੰਮ ਨਹੀਂ ਕਰ ਸਕੇ ਜਿਵੇਂ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਕਰਨਾ ਚਾਹੀਦਾ ਹੁੰਦਾ ਆ। ਸੁਰਿੰਦਰਪਾਲ ਸਿਬੀਆ ਦੀ ਗੱਲ ਕਰ, ਇਹ ਹਲਕੇ ਤਾਂ ਐਂ ਹੀ ਛੱਡ ਸਕਦੇ ਆਪਾਂ। ਤੁਸੀਂ ਆਪਾਂ ਫਰਿੱਕੇ ਦੇਖਿਆ, ਆਪਾਂ ਭਦੌੜ ਗਏ ਸੀ, ਲੋਕ ਆਪ ਕਹਿ ਰਹੇ ਸੀਗੇ ਅਸੀਂ ਖਹਿਰੇ ਨੂੰ ਵੋਟ ਪਾਉਣੀ ਆ, ਪਰ ਉੱਥੇ ਕੋਈ ਸਿਸਟਮ ਨਹੀਂ ਸੀਗਾ ਕਿ ਜਿਹੜਾ ਖਹਿਰੇ ਨੂੰ ਵੋਟ ਪਾਉਣ ਦੇ ਲਈ ਉਤਸ਼ਾਹਿਤ ਕਰਦਾ ਹੋਵੇ। ਬਹੁਤ ਲੋਕ ਮਿਲੇ, ਇੱਕ ਆਪਾਂ ਨੂੰ ਸੱਜਣ ਮਿਲੇ ਸੀ, ਉਹ ਕਹਿੰਦੇ ਸੀ ਕਿ ਅਰਵਿੰਦ ਖੰਨਾ ਖਹਿਰੇ ਨੂੰ ਹਰਾਊਗਾ, ਤਾਂ ਉਹ ਗੱਲ ਉਸ ਬੰਦੇ ਦੀ ਅੱਜ ਸੱਚ ਸਾਬਤ ਹੁੰਦੀ ਨਜ਼ਰ ਆਉਂਦੀ ਹੈ ਕਿ ਉਹ ਬਹੁਤ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲਿਆ ਆ। ਫਿਰ ਇੱਕ ਇਹ ਵੀ ਚੀਜ਼ ਨਿਕਲ ਕੇ ਆਉਂਦੀ ਹੈ ਕਿ ਲਹਿਰੇ ਤੇ ਚੱਲਦੇ ਆ ਆਪਾਂ, ਜਦੋਂ ਲਹਿਰੇ ਤੇ ਜਾਂਦੇ ਆ, ਕਿਉਂਕਿ ਦਿੜਬਾ, ਲਹਿਰਾ ਤੇ ਸੁਨਾਮ ਇਹ ਆਪਸ 'ਚ ਜੁੜੇ ਹੋਏ ਹਲਕੇ ਨੇਗੇ। ਦਿੜਬੇ ਤੇ ਲਹਿਰੇ ਦੀ ਜਿਹੜੀ ਪੈਸਿਵਨੈਸ ਸੀ ਉਹ, ਮਾਫ ਕਰਨਾ, ਸੁਨਾਮ ਦੀ, ਉਹ ਲਹਿਰੇ ਤੇ ਵੀ ਗਈ ਹੈ। ਲਹਿਰੇ ਦੇ ਅੰਦਰ ਦੋ ਹਜ਼ਾਰ ਬਾਈ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਇਲੈਕਸ਼ਨ ਲੜੇ, ਉਹਨਾਂ ਨੂੰ ਵੀਹ ਹਜ਼ਾਰ ਵੋਟ ਪਈ। ਐਤਕੀਂ ਸੁਖਪਾਲ ਸਿੰਘ ਖਹਿਰਾ ਨੂੰ ਲਹਿਰੇ ਦੇ ਵਿੱਚ ਇੱਕੀ ਹਜ਼ਾਰ, ਸਾਢੇ ਇੱਕੀ ਹਜ਼ਾਰ, ਇੱਕੀ ਹਜ਼ਾਰ ਚਾਰ ਸੌ ਪੰਜਾਹ ਦੇ ਲਗਭਗ ਵੋਟਾਂ ਪਈਆਂ ਨੇ। ਇੱਕ ਹਜ਼ਾਰ ਵੋਟ ਦਾ ਵਾਧਾ ਤਾਂ ਦਰਜ ਹੋਇਆ। ਭੱਠਲ ਪਰਿਵਾਰ ਨੇ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ। ਜੇ ਤੁਸੀਂ ਉਹਨਾਂ ਦੀ ਐਕਟੀਵਿਟੀਜ਼ ਦੇਖੋ, ਤਕਨੀਕੀ ਤੌਰ ਤੇ, ਮੈਨੇਜਮੈਂਟ ਦੇ ਤੌਰ ਤੇ, ਲੋਕਾਂ ਨੂੰ ਕੱਢਣ ਦੇ ਵਿੱਚ, ਆਪਣੇ ਵਰਕਰਾਂ ਨੂੰ ਚਲਾਉਣ ਦੇ ਵਿੱਚ। ਪਰ ਕਾਰਨ ਇਹ ਹੈ ਕਿ ਜਦੋਂ ਸੱਤਾ ਐਡੀ ਤਕੜੀ ਹੋਵੇ, ਸਾਹਮਣੇ ਆਮ ਆਦਮੀ ਪਾਰਟੀ ਦੀ ਸੱਤਾ ਸੀ, ਆਮ ਆਦਮੀ ਪਾਰਟੀ ਨੇ ਹਰ ਹਿੱਲਾ ਵਰਤਿਆ। ਲਹਿਰੇ ਵਿੱਚ ਵੀ ਤੁਸੀਂ ਦੇਖਿਆ ਕਿ ਬਹੁਤ ਸਾਰੇ ਭੱਠਲ ਪਰਿਵਾਰ ਦੇ ਨਜ਼ਦੀਕੀ ਸਰਪੰਚ ਟੁੱਟ ਕੇ ਸਾਬਕਾ ਸਰਪੰਚ ਆਮ ਆਦਮੀ ਪਾਰਟੀ 'ਚ ਚਲੇ ਗਏ ਐਟ the time. ਇਹ ਇੱਕ ਕਾਰਨ ਸੀ। ਦੂਜਾ ਕਾਰਨ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਤਾਂ ਰੋਸ ਜ਼ਾਹਰ ਹੋ ਗਿਆ, ਤਾਂ ਸਪਸ਼ਟ ਹੈ, ਬੇਸ਼ੱਕ ਜਿੱਤੀ ਆਮ ਆਦਮੀ ਪਾਰਟੀ ਲਹਿਰੇ 'ਚ, ਪਰ ਵੀਹ ਹਜ਼ਾਰ ਵੋਟ ਘਟੀ ਹੈ ਉਹਨਾਂ ਦੀ ਬਾਈ ਦੇ ਮੁਕਾਬਲੇ। ਤਾਂ ਇਹ ਇਹ ਸਿਗਨੀਫੀਕੈਂਟ ਨੰਬਰ ਹੈ ਵੀਹ ਹਜ਼ਾਰ ਵੋਟ ਦਾ ਟਿਲਟ ਕਰਨਾ। ਇੱਕ ਉੱਤੇ ਇੱਕ ਹੋਰ ਕਾਰਨ ਹੈ, ਰਾਹੁਲ ਸਿੱਧੂ ਜੋ ਕਿ ਬੀਬੀ ਭੱਠਲ ਦੇ ਪੁੱਤਰ ਨੇਗੇ, ਉਹਨਾਂ ਨੇ ਮੈਨੇਜਮੈਂਟ ਕਰੀ, ਆਪਣੇ ਵਰਕਰ ਨੂੰ ਤੋਰਨ 'ਚ ਉਹ ਕਾਮਯਾਬ ਹੋਏ। ਆਪਣੇ ਵਰਕਰ ਲਈ ਉਹਨਾਂ ਨੇ ਉਤਸ਼ਾਹਤ ਵੀ ਕੀਤਾ, ਖਹਿਰੇ ਨੂੰ ਹਲਕੇ ਦੇ ਵਿੱਚ ਲੈ ਕੇ ਵੀ ਗਏ, ਹਲਕੇ ਦੇ ਵਿੱਚ ਫਿਰੇ ਵੀ। ਇਹੀ ਕਾਰਨ ਹੈ ਕਿ ਜਿਹੜਾ ਹਜ਼ਾਰ ਪਲੱਸ ਵੋਟ ਹੋਈ ਹੈ, ਜਿਹੜੀ ਇੱਕ ਸਹੀ ਵੋਟ ਮਿਲੀ ਹੈ, ਨਹੀਂ ਤਾਂ ਸਤਾਰਾਂ ਅਠਾਰਾਂ ਹਜ਼ਾਰ ਤੇ ਸਿਮਟ ਸਕਦੇ ਸੀਗੇ ਸੁਖਪਾਲ ਸਿੰਘ ਖਹਿਰਾ। ਜਿਸ ਹਿਸਾਬ ਦੀ ਲਹਿਰ ਦੇ ਵਿੱਚੋਂ ਆਵਾਜ਼ ਆ ਰਹੀ ਸੀ ਕਿ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ 'ਚ ਮੁਕਾਬਲਾ।
ਨਹੀਂ, ਅਕਾਲੀ ਦਲ ਬਚਾ ਨਹੀਂ ਸਕਿਆ ਲਹਿਰੇ ਗਾਗੇ 'ਚ, ਸਿਰਫ ਪੰਜ ਸੱਤ ਹਜ਼ਾਰ ਵੋਟ ਰਹਿ ਗਈ ਉਹਨਾਂ ਦੀ, ਕਾਂਗਰਸ ਬਚਾ ਗਈ।
ਹੁਣ ਇੱਥੇ ਤਾਂ ਸਾਰਾ ਫੈਕਟਰ ਹੈ, ਇੱਥੇ ਮੈਂ ਅੱਗੇ ਇੱਥੇ ਕਾਂਗਰਸ ਬਚਾ ਗਈ। ਹੋਰ ਜਿਹੜਾ ਇੱਥੇ ਆਪਾਂ ਐਂਡ ਤੇ ਗੱਲ ਕਰਦੇ ਹਾਂ, ਇਹਦੇ ਵਿੱਚ ਇੱਕ ਬਹੁਤ ਇੰਟਰਸਟਿੰਗ ਫੈਕਟਰ ਹੈ ਕਿ ਇੱਥੇ ਆਪਾਂ ਫਿਰ ਚੱਲਦੇ ਹਾਂ।
ਜਿਹੜੀ ਕਾਂਗਰਸ ਨੂੰ ਵੋਟ ਆਉਣੀ ਸੀਗੀ, ਜਿਹੜੀ ਸ਼ਹਿਰ ਦੀ ਲਹਿਰੇ ਸ਼ਹਿਰ ਤੇ ਤੁਸੀਂ ਜਾ ਕੇ ਦੇਖੋ ਜਿਸ ਤਰ੍ਹਾਂ ਦਾ ਇਸ ਸਮੇਂ ਹਾਲ ਹੈ, ਕੋਈ ਵਿਕਾਸ ਦੇ ਕੰਮ ਨਹੀਂ, ਕੋਈ ਇੱਟ ਨਹੀਂ ਲੱਗੀ ਲਹਿਰੇ ਦੇ ਅੰਦਰ, ਲਹਿਰੇ 'ਚ ਕੋਈ ਵਿਕਾਸ ਨਹੀਂ ਹੋਇਆ। ਜਿਹੜਾ ਸ਼ਹਿਰ ਦਾ ਵਰਗ ਸੀਗਾ, ਇੱਕ ਤਾਂ ਵਿਕਾਸ ਦੁਖੀ ਸੀ ਆਮ ਆਦਮੀ ਪਾਰਟੀ ਤੋਂ, ਉਹਨੇ ਕਿਤੇ ਜਾਣਾ ਸੀਗਾ, ਉਹਨੂੰ ਆਪਸ਼ਨ ਮਿਲ ਗਿਆ ਅਰਵਿੰਦ ਖੰਨੇ ਦੇ ਰੂਪ 'ਚ। ਮੂਣਕ 'ਚ ਵੀ ਇਹੀ ਚੀਜ਼ ਦੇਖਣ ਨੂੰ ਮਿਲੀ ਆ, ਖਨੌਰੀ 'ਚ ਵੀ ਇਹੀ ਚੀਜ਼ ਦੇਖਣ ਨੂੰ ਮਿਲੀ ਹੈ ਤੇ ਲਹਿਰੇ 'ਚ ਵੀ।
ਖਨੌਰੀ 'ਚ
ਇਹ ਤਿੰਨ ਵੱਡੀਆਂ ਮੰਡੀਆਂ ਨੇਗੀਆਂ ਲਹਿਰੇ ਅੱਗੇ ਵਿਧਾਨ ਸਭਾ ਹਲਕੇ ਦੀਆਂ। ਇੱਥੇ ਕੀ ਹੋਇਆ, ਇੱਥੇ ਇਹ ਹਿੰਦੂ ਡੋਮੀਨੇਟਡ ਇਲਾਕਾ ਵੀ ਹੈ, ਖਨੌਰੀ ਵਾਲਾ ਵੀ ਆ, ਮੂਣਕ ਵਾਲਾ ਵੀ ਹੈ ਤੇ ਬਾਂਗਰ ਦੀ ਪੱਟੀ ਦਾ ਇਲਾਕਾ ਸਾਰਾ ਦਾ ਸਾਰਾ। ਇੱਥੇ ਇਹ ਚੀਜ਼ ਹੋਈ ਕਿ ਉਹਨਾਂ ਨੂੰ ਰਾਮ ਮੰਦਿਰ ਦਿਖਿਆ, ਉਹਨਾਂ ਜਿਹੜਾ ਵਿਰੋਧ ਦੀ ਵੋਟ ਸੀਗੀ ਤੇ ਪਲੱਸ ਰਾਮ ਮੰਦਿਰ, ਉਹ ਇਕੱਠੇ ਹੋ ਕੇ ਦੋਨੇ ਚਲੇ ਗਏ ਅਰਵਿੰਦ ਖੰਨੇ। ਅਰਵਿੰਦ ਖੰਨਾ ਵੀਹ ਹਜ਼ਾਰ ਵੋਟ ਲੈ ਗਏ। ਉਹ ਵੋਟ ਨਾ ਨਾ ਕਰਦਿਆਂ ਮੇਰਾ ਇਹ ਮੰਨਣਾ ਹੈ ਕਿ ਉਹ 'ਚੋਂ ਅਠਾਰਾਂ ਉੱਨੀ ਹਜ਼ਾਰ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਆਉਣੀ ਸੀ, ਉਹ ਮਾਨ ਨੂੰ ਨਹੀਂ ਸੀ ਜਾਂਦੀ, ਉਹ ਸਿਮਰਨਜੀਤ ਸਿੰਘ ਮਾਨ ਨੂੰ ਕਿਸੇ ਹਿੱਲੇ ਨਹੀਂ ਸੀ ਜਾਂਦੀ, ਉਹਦੇ ਆਪ ਨੂੰ ਵੀ ਨਹੀਂ ਸੀ ਪੈਣੀ।
ਮਾਨ ਨੂੰ ਤਾਂ ਜਾਂਦੀ ਨਹੀਂ ਸੀ।
ਇਸ ਕਰਕੇ ਅਰਵਿੰਦ ਖੰਨੇ ਦਾ ਸਟਰੋਂਗ ਹੋਣਾ ਵੀ ਘਾਟੇ ਦਾ ਸੌਦਾ ਸਾਬਤ ਹੋਇਆ। ਲਹਿਰੇ ਵਿੱਚ ਤਾਂ ਇਹ ਸਪਸ਼ਟ ਨਜ਼ਰ ਆ ਗਿਆ, ਓਵਰਆਲ ਵੀ ਇਹ ਜਿਹੀ ਸਥਿਤੀ ਬਣਦੀ ਹੈ। ਹੁਣ ਬੀਬੀ ਭੱਠਲ ਹੋਣਾ ਦੇ ਪਾਸੇ ਤੋਂ ਕੀ ਕਮੀਆਂ ਰਹੀਆਂ ਨੇ? ਇੱਕ ਤਾਂ ਇਸ ਵੋਟ ਨੂੰ ਵਿਸ਼ਵਾਸ 'ਚ ਨਹੀਂ ਲੈ ਸਕੇ ਕਿ ਅਸੀਂ ਤੁਹਾਡੇ ਸੇਵਕ ਹਾਂ, ਅਸੀਂ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ। ਉਹ ਇਹ ਇਹ ਗੱਲ ਇਸ ਵੋਟ ਨੂੰ ਜਚਾ ਨਹੀਂ ਸਕੇ, ਨਾ ਹੀ ਉਹ ਇਹ ਗੱਲ ਜਚਾ ਸਕੇ ਕਿ ਵੀ ਜਿਹੜਾ ਰਾਹੁਲ ਗਾਂਧੀ ਨੇ ਅਗਨੀਵੀਰ ਵਾਲਾ ਜਾਂ ਬਾਕੀ ਕੰਮਾਂ ਕਰੇ, ਉਹ ਵੀ ਨਹੀਂ ਜਚਾ ਸਕੇ। ਉਹਨਾਂ ਦੀ ਕਮੀ ਇਹ ਰਹੀ ਕਿ ਕਿ ਜਿਹੜਾ ਉਹਨਾਂ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਲੋਕਲ ਆਗੂਆਂ ਦਾ ਵਿਰੋਧ ਹੈ, ਜਿਹੜੇ ਪਿੰਡਾਂ ਦੇ ਮੋਹਰੀ ਆਗੂ ਹੈ, ਜਿਹਨੂੰ ਅਗਵਾ ਕਹਿੰਦੇ ਹਾਂ ਆਪਾਂ, ਮੋਹਰੀ ਬੰਦੇ, ਉਹਨਾਂ ਦਾ ਬਹੁਤ ਵਿਰੋਧ ਹੈ। ਉਹ ਇੱਕ ਕਾਰਨ ਹੈ ਕਿ ਭੱਠਲ ਪਰਿਵਾਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉਹਨੂੰ ਇਨਕਰੀਜ਼ ਨਹੀਂ ਕਰ ਸਕਿਆ। ਇਹ ਉਹਨਾਂ ਦੇ ਬੈਕਲਾਗਸ ਨੇਗੇ ਇਹ ਚੀਜ਼ ਦੇ ਅੰਦਰ। ਉਹਨਾਂ ਦੇ ਕਹਿ ਸਕਦੇ ਹਾਂ ਕਿ ਜੇ ਉਹ ਆਪਣੇ ਆਗੂਆਂ ਨੂੰ ਤੋਰਨ ਪਾਸੇ ਕਰ ਦਿੰਦੇ, ਨਵੇਂ ਲੋਕਾਂ ਨੂੰ ਮੌਕਾ ਦੇਣ, ਜਿਹੜੇ ਲੋਕ ਕੰਮ ਕਰ ਸਕਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਪੋਲੀਟੀਕਲੀ ਉਹਨਾਂ ਦੀ ਉਹਨਾਂ ਨੂੰ ਗਰੂਮ ਕਰਨ, ਉਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਸਮਝਾਉਣ ਚੀਜ਼ਾਂ। ਉਹ ਹੁਣ ਉੱਥੇ ਕੀ, ਉੱਥੇ ਜਿਹੜੇ ਭੱਠਲ ਪਰਿਵਾਰ ਦਾ ਜਿਹੜਾ ਜਿੰਨਾ ਕੁ ਵੀ ਆਲਾ ਦੁਆਲਾ ਨਾ, ਉਹ ਸਾਰਾ ਦਾ ਸਾਰਾ ਸੱਤਾ ਦਾ ਨਿੱਘ ਭੋਗਦਾ ਰਿਹਾ ਹੈ ਬਹੁਤ ਲੰਬਾ ਸਮਾਂ, ਤੇ ਉਹਨਾਂ ਨੂੰ ਆਦਤਾਂ ਵੀ ਉਹੋ ਜਿਹੀਆਂ ਪੈ ਗਈਆਂ, ਲੜਾਈਆਂ ਕਰਾ ਲਈਆਂ, ਲੜਾਈਆਂ ਦੇ ਫੈਸਲੇ ਕਰਾ ਲਏ, ਇਹ ਕੁਛ ਦੇ ਵਿੱਚ ਉਹ ਲੱਗੇ ਹੋਏ ਨੇ। ਕੋਰ ਮੁੱਦੇ ਨੇ ਜਿਹੜੇ ਲਹਿਰੇ ਦੇ, ਉਹ ਐਡਰੈਸ ਨਹੀਂ ਹੋ ਸਕੇ ਭੱਠਲ ਪਰਿਵਾਰ ਦੇ ਤਰਫੋਂ। ਬੇਸ਼ੱਕ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਇਸ ਗੱਲ ਨੂੰ ਕੀਤਾ, ਪਰ ਉਹ ਓਨਾ ਸਮਾਂ ਸਪਸ਼ਟ ਨਹੀਂ ਹੋ ਸਕਦਾ।
ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਨਜ਼ਰ ਆਏ ਰਾਹੁਲ ਸਿੱਧੂ।
ਸੋਸ਼ਲ ਮੀਡੀਆ ਤੇ ਬੇਸ਼ੱਕ ਐਕਟਿਵ ਨਜ਼ਰ ਆਏ, ਉਹ ਚੰਗੀ ਗੱਲ ਵੀ ਆ, ਉਹਦਾ ਇੱਕ ਅਸਰ ਵੀ ਗਿਆ। ਦੇਖੋ, ਰਾਹੁਲ ਸਿੱਧੂ ਬਾਰੇ ਦੋ ਤਿੰਨ ਮਿੱਥਾਂ ਸੀਗੀਆਂ, ਹਾਂ ਸਰਕਾਰ ਖਿਲਾਫ ਵੀ।
ਸਰਕਾਰ ਸਰਕਾਰ ਖਿਲਾਫ।
ਰਾਹੁਲ ਸਿੱਧੂ ਬਾਰੇ ਵੀ ਪਰਸਨਲੀ ਤੌਰ ਤੇ ਦੋ ਤਿੰਨ ਮਿੱਥਾਂ ਸੀ ਕਿ ਉਹ ਹਲਕੇ 'ਚ ਵਿਚਰਦੇ ਨਹੀਂ, ਲੋਕਾਂ ਨਾਲ ਤੁਰਦੇ ਨਹੀਂ। ਉਹਨਾਂ ਨੇ ਇਹ ਵੀ ਮਿੱਥ ਤੋੜਤੀ, ਉਹਨਾਂ ਨੇ ਇਹ ਮਿੱਥ ਤੋੜਤੀ ਕਿ ਮੈਂ ਮੇਰੇ ਬਾਰੇ ਜਿਹੜੀਆਂ ਉਹਨਾਂ ਦੇ ਮਿੱਥਾਂ ਸੀਗੀਆਂ ਵੀ ਇਹ ਤਾਂ ਬਸ ਵੈਸੇ ਹੀ ਇੱਕ ਕਾਕਾਸ਼ਾਹੀ ਵਾਲਾ ਜਿਹੜਾ ਉਹਨਾਂ ਦਾ ਚਿਹਰਾ ਬਣਿਆ ਹੋਇਆ ਸੀਗਾ। ਮੈਂ ਕਹਿੰਦਾ ਕਿ ਭੱਠਲ ਪਰਿਵਾਰ ਨੇ ਇਸ ਇਲੈਕਸ਼ਨ ਦੇ ਵਿੱਚ ਹਾਰ ਜਿੱਤ ਆਪਣੀ ਥਾਂ ਤੇ ਹੈ, ਪਰ ਰਾਹੁਲ ਸਿੱਧੂ ਨੂੰ ਰਾਜਨੀਤਿਕ ਤੌਰ ਦੇ ਉੱਤੇ ਇੱਕ ਸ਼ਾਰਪ ਤੌਰ ਦੇ ਉੱਤੇ ਨਿਕਲਦਿਆਂ ਹੋਇਆਂ ਦੇਖਿਆ ਜਾ ਸਕਦਾ ਹੈ। ਮੈਨੂੰ ਇਹ ਲੱਗਦਾ ਕਿ ਆਉਂਦੇ ਦਿਨਾਂ ਵਿੱਚ ਲਹਿਰੇ ਗਾਗੇ ਦੀ ਕਾਂਗਰਸ ਦੀ ਸਿਆਸਤ ਜਿਹੜੀ ਹੈ ਉਹਦਾ ਧੁਰਾ ਰਾਹੁਲ ਸਿੱਧੂ ਬਣ ਜਾਣਗੇ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਲੋਕਾਂ 'ਚ ਗਰਮੀ 'ਚ। ਨਹੀਂ ਤਾਂ ਕਾਕੇ ਕਿਹੜੇ ਕਾਕੇ ਦੇਖੇ ਆਪਾਂ? ਕੋਈ ਵੀ ਨਹੀਂ ਦੇਖਿਆ ਵੱਡੇ ਜਿਹੜੇ ਲਾਣੇ ਨੇਗੇ ਸਿਆਸਤ ਦੇ ਇੱਦਾਂ ਫਿਰਦੇ ਹੋਣ। ਗਲੀ ਗਲੀ ਗਿਆ ਰਾਹੁਲ ਸਿੱਧੂ। ਇਹ ਮੈਂ ਇਸ ਚੀਜ਼ ਦਾ ਖੁਦ ਗਵਾਹ ਰਿਹਾ। ਮੈਂ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਕਵਰ ਕੀਤਾ ਇਹਨਾਂ ਇਲੈਕਸ਼ਨਾਂ 'ਚ ਤਾਂ ਇਹ ਚੀਜ਼ ਦੇਖੀ ਗਈ ਹੈ। ਉਹਨਾਂ ਨੇ ਇਸ ਚੀਜ਼ ਨੂੰ ਕੀਤਾ। ਫਿਰ ਜਿਹੜੇ ਮੁੱਦੇ ਸੀਗੇ, ਦੇਖੋ ਸਰਕਾਰ ਲਹਿਰੇ ਦੇ ਮੁੱਦੇ ਚੱਕੇ ਉਹਨਾਂ ਨੇ, ਸਟੇਟ ਲੈਵਲ ਦੇ ਮੁੱਦੇ ਜਿਹੜੇ ਆਮ ਆਦਮੀ ਪਾਰਟੀ, ਜਿਹੜੇ ਅੱਜ ਵੀ ਆਮ ਆਦਮੀ ਪਾਰਟੀ ਲਾਰੇ ਲਾ ਰਹੀ ਹੈ, ਚਾਹੇ ਉਹ ਇੱਕ ਹਜ਼ਾਰ ਰੁਪਏ ਵਾਲਾ ਹੋਵੇ, ਚਾਹੇ ਉਹ ਜਿਹੜਾ ਵੱਡੇ ਪੱਧਰ 'ਤੇ ਇੰਡਸਟਰੀ ਦੇ ਲਈ ਕੰਮ ਕਰਨ ਦੀ ਗੱਲ ਹੋਵੇ, ਇਨਫਰਾਸਟਰਕਚਰ ਖੜ੍ਹਾ ਕਰਨ ਦੀ ਗੱਲ ਹੋਵੇ, ਸਰਕਾਰੀ ਮੁਹੱਲਾ ਕਲੀਨਿਕਾਂ ਦੇ ਉੱਤੇ ਜਿਹੜੀਆਂ ਖਾਮੀਆਂ ਨੇ, ਨੌਕਰੀ ਦੇ ਇਸ਼ੂ ਦੇ ਉੱਤੇ ਜਿਹੜੇ ਕਿੰਤੂ ਪਰੰਤੂ ਨੇ, ਉਹਨਾਂ ਨੇ ਬਹੁਤ ਸਟਰੋਂਗ ਚੱਕੇ ਇਸ ਮਾਮਲੇ ਦੇ ਵਿੱਚ। ਇਹੀ ਤਾਂ ਹੀ ਕਹਿ ਰਿਹਾ ਕਿ ਉਹਨਾਂ ਨੇ ਪੋਲੀਟੀਕਲੀ ਉਹ ਆਪਣੇ ਆਪ ਨੂੰ ਰਗੜ ਕੇ ਇੱਕ ਤਰਾਸ਼ਣ 'ਚ ਜਿਹੜਾ ਉਹ ਕਾਮਯਾਬ ਹੋਏ ਆ।
ਬਾਜਵਾ ਸਾਹਿਬ, ਅਰਵਿੰਦ ਖੰਨਾ ਇੱਕ ਲੱਖ ਵੀਹ ਤੀਹ ਹਜ਼ਾਰ ਦੇ ਕਰੀਬ ਵੋਟ ਲੈ ਗਏ। ਤੁਹਾਨੂੰ ਕੀ ਲੱਗਦਾ ਖੰਨਾ ਜਿਹੜੀ ਅੰਦਾਜ਼ਾ ਸੀਗਾ ਕਿ ਸੰਗਰੂਰ ਦੇ ਵਿੱਚ ਉਹਨਾਂ ਦੀ ਬੀਜੇਪੀ ਦੀ ਵੋਟ ਹੈ ਜਿਹੜੀ ਉਹ ਸੱਤਰ ਤੋਂ ਅੱਸੀ ਨੱਬੇ ਕੁ ਹਜ਼ਾਰ ਤੱਕ ਵੋਟ ਹੈ, ਇਹ ਅੰਦਾਜ਼ਾ ਸੀ, ਪਰ ਵੋਟ ਹੈ ਜਿਹੜੀ ਉਹ ਇੱਕ ਲੱਖ ਵੀਹ ਤੀਹ ਹਜ਼ਾਰ ਤੱਕ ਚਲੀ ਗਈ। ਤੁਹਾਨੂੰ ਕੀ ਲੱਗਦਾ ਅਰਵਿੰਦ ਖੰਨੇ ਤੱਕ ਜਿਹੜੀ ਵੋਟ ਗਈ ਹੈ ਉਹ ਕਿਸ ਦੀ ਵੋਟ ਗਈ ਹੈ, ਕਿਹਨੂੰ ਸੱਟ ਮਾਰੀ ਹੈ?
ਮੇਜਰਲੀ ਉਹ ਸੱਟ ਜਿਹੜੀ ਹੈ ਕਾਂਗਰਸ ਨੂੰ ਵੱਜੀ ਹੈ, ਕਾਂਗਰਸ ਨੂੰ ਹੀ ਇਹ ਵੋਟ ਆਉਣੀ ਸੀ। ਜ਼ਿਆਦਾਤਰ ਇਹਦੇ 'ਚ ਸ਼ਹਿਰੀ ਤੇ ਦਲਿਤ ਵੋਟ ਹੈ। ਦਲਿਤ ਵੋਟ ਬਾਰੇ ਮੈਂ ਇਲਜ਼ਾਮ ਨਹੀਂ ਲਾਉਂਦਾ, ਇਹ ਖੁੰਡ ਚਰਚਾਵਾਂ ਨੇ ਸੰਗਰੂਰ ਦੇ ਲੋਕ ਸਭਾ ਹਲਕੇ ਦੇ ਵਿੱਚ ਪਿੰਡਾਂ 'ਚ ਕਿ ਬੀਜੇਪੀ ਨੇ ਪੱਚੀ ਹਜ਼ਾਰ ਰੁਪਇਆ ਦਿੱਤਾ ਇੱਕ ਬੂਥ ਲਾਉਣ ਦਾ। ਇੱਕ ਬੀਜੇਪੀ ਦੀ ਆਗੂ ਹੈ ਸੂਬਾ ਪੱਧਰ ਦੀ ਸੰਗਰੂਰ ਲੋਕ ਸਭਾ ਹਲਕੇ ਨਾਲ ਸੰਬੰਧਿਤ, ਉਹਦੇ ਘਰ ਦੇ ਵੱਲੋਂ ਦੱਸਿਆ ਜਾਂਦਾ ਕਿ ਦਾਰੂ ਵੀ ਵੰਡੀ ਗਈ। ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਇਹ ਸਿਰਫ ਸੂਤਰਾਂ ਦੇ ਹਵਾਲੇ ਨਾਲ ਖੁੰਡ ਚਰਚਾ ਜਿਹੜੀ ਉਹ ਹੈਗੀ ਆ। ਇੱਕ ਤਾਂ ਇਹ ਕਾਰਨ ਹੈ। ਦੂਜਾ ਜਿਹੜਾ ਇਹ 'ਚ ਵੱਡਾ ਸਿਗਨੀਫੀਕੈਂਟ ਕਾਰਨ ਇਹ ਹੈ ਕਿ ਜਿਹੜੀ ਸ਼ਹਿਰਾਂ ਦੀ ਹਿੰਦੂ ਵੋਟ ਸੀਗੀ, ਉਹਨੂੰ ਇਹ ਲੱਗਿਆ ਕਿ ਸਿਮਰਜੀਤ ਸਿੰਘ ਮਾਨ ਅਸੀਂ ਉਹਨੂੰ ਤਾਂ ਨਹੀਂ ਵੋਟ ਪਾਉਣੀ, ਧਰੁਵੀਕਰਨ ਹੋ ਚੁੱਕਿਆ ਦੇਸ਼ ਪੱਧਰ ਤੇ, ਤਾਂ ਉਹਨਾਂ ਨੂੰ ਵੀ ਲੱਗਿਆ ਕਿ ਅਸੀਂ ਵੋਟ ਨਹੀਂ ਪਾਉਣੀ, ਫਿਰ ਅਸੀਂ ਕਿਹਨੂੰ ਪਾਈਏ? ਉਹ ਵੋਟ ਜਾਣੀ ਸੀ ਸੁਖਪਾਲ ਸਿੰਘ ਖਹਿਰਾ ਨੂੰ। ਸੁਖਪਾਲ ਸਿੰਘ ਖਹਿਰਾ ਨੂੰ ਫਿਰ ਉਹ ਝਿਜਕ ਗਈ ਕਿ ਕਿਉਂ ਪਾਈਏ ਯਾਰ, ਇਹ ਵੀ ਗੱਲਾਂ ਤਾਂ ਅੰਮ੍ਰਿਤਪਾਲ ਹੁਣਾਂ ਦੀਆਂ ਕਰਦਾ ਆ, ਇਹ ਵੀ ਗੱਲਾਂ ਕਰਦਾ ਆ ਜਿਹੜੀ ਆ। ਹਾਲਾਂਕਿ ਇੱਥੇ ਇਹ ਇੱਕ ਡਿਬੇਟ ਦਾ ਵਿਸ਼ਾ ਹੈ ਕਿ ਕਿਸੇ ਦੇ ਕਾਨੂੰਨੀ ਹੱਕ ਮਾਰੇ ਜਾਂਦੇ, ਮਨੁੱਖੀ ਹੱਕ ਮਾਰੇ ਜਾਂਦੇ, ਜੇ ਇੱਕ ਕਮਿਊਨਿਟੀ ਨੂੰ ਪਸੰਦ ਆਉਂਦੇ ਹੈ ਤਾਂ ਇਹ ਇਹ ਉਸ ਕਮਿਊਨਿਟੀ ਨੂੰ ਸੋਚਣ ਦੀ ਲੋੜ ਹੈ ਕਿ ਜਿੱਦਣ ਤੁਹਾਡੇ ਮਾਰੇ ਗਏ ਫਿਰ ਤੁਹਾਨੂੰ ਦੂਜਿਆਂ ਨੂੰ ਵੀ ਚੰਗਾ ਲੱਗੂਗਾ। ਤਾਂ ਇਹ ਇੱਕ ਗੱਲ ਹੈ ਵੀ ਕਿਸੇ ਦੇ ਹੱਕ ਲਈ ਬੋਲਣਾ ਜੇ ਇਹ ਲੱਗਦਾ ਕਿ ਵੀ ਇਹ ਕਮਿਊਨਲ ਹੈ, ਇਹ ਸਾਡੇ ਪ੍ਰਤੀ ਨਫ਼ਰਤ ਪੈਦਾ ਕਰਦਾ, ਤਾਂ ਇਹ ਇੱਕ ਸੋਚਣ ਵਾਲੀ ਗੱਲ ਹੈ। ਪਰ ਫਿਰ ਵੀ ਹਿੰਦੂ ਭਾਈਚਾਰੇ ਨੇ ਇਹ ਚੀਜ਼ ਫੀਲ ਕੀਤੀ, ਉਹਨਾਂ ਨੇ ਕਾਂਗਰਸ ਦੀ ਵੱਲ ਜਾਣ ਦੀ ਥਾਂ ਦੇ ਉੱਤੇ ਉਹ ਚਲੇ ਗਏ ਅਰਵਿੰਦ ਖੰਨਾ ਵੱਲ। ਇਹੀ ਕਾਰਨ ਹੈ ਕਿ ਸੰਗਰੂਰ 'ਚੋਂ ਵੀਹ ਹਜ਼ਾਰ ਵੋਟ ਪੈ ਜਾਣੀ, ਪਿਛਲੀ ਵਾਰ ਅਰਵਿੰਦ ਖੰਨਾ ਨੂੰ ਪੰਦਰਾਂ ਹਜ਼ਾਰ ਵੋਟ ਪਈ ਸੀਗੀ ਦੋ ਹਜ਼ਾਰ ਬਾਈ 'ਚ, ਐਤਕੀ ਵੀਹ ਹਜ਼ਾਰ, ਪੰਜ ਹਜ਼ਾਰ ਦਾ ਬਹੁਤ ਵੱਡਾ ਵਾਧਾ ਹੈ।
ਸਾਰੇ ਹਲਕਿਆਂ 'ਚ ਹੀ ਵਾਧਾ।
ਸਾਰੇ ਹਲਕਿਆਂ 'ਚ ਹੀ ਤਕਰੀਬਨ ਤਕਰੀਬਨ ਇਹੀ ਹਾਲ ਹੈ, ਖਾਸ ਕਰਕੇ ਬਰਨਾਲਾ, ਮਲੇਰਕੋਟਲੇ 'ਚੋਂ ਵੀਹ ਹਜ਼ਾਰ ਵੋਟ ਪਈ, ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਐਡਾ ਸਾਰਾ ਸਿਸਟਮ ਸੀਗਾ। ਤਾਂ ਇਹ ਸਾਰੀ ਵੋਟ ਕਾਂਗਰਸ ਨੂੰ ਸ਼ਿਫਟ ਹੋਣੀ ਸੀ, ਐਂਡ ਦਾ ਫੈਂਡ ਇਹ ਕਾਂਗਰਸ ਦੇ ਹੱਕ 'ਚ ਆਉਣੀ ਸੀ, ਕਿਉਂਕਿ ਬੀਜ ਉੱਧਰ ਤਾਂ ਜਾ ਨਹੀਂ ਸੀ ਰਹੀ, ਨਾ ਹੀ ਢੀਂਡਸਾ ਪਰਿਵਾਰ ਖੜਿਆ ਸੀਗਾ ਕਿ ਉਹ ਢੀਂਡਸਿਆਂ ਵੱਲ ਵੀ ਚਲੇ ਜਾਂਦੀ, ਕਿਉਂਕਿ ਇਸ ਇਲਾਕੇ ਦੇ ਵਿੱਚ ਢੀਂਡਸਾ ਪਰਿਵਾਰ ਦਾ ਸਾਰੇ ਭਾਈਚਾਰਿਆਂ 'ਚ ਬਹੁਤ ਪਕੜ ਹੈ। ਹੁਣ ਇਹ ਚੀਜ਼ ਸਾਹਮਣੇ ਆ ਗਈ ਕਿ ਇਹਦਾ ਨੁਕਸਾਨ, ਅਰਵਿੰਦ ਖੰਨੇ ਦਾ ਨੁਕਸਾਨ ਜਿਹੜਾ ਵੋਟ ਬੀਜੇਪੀ ਦਾ ਵੋਟ ਵੱਧ ਲੈ ਕੇ ਜਾਣਾ, ਉਹ ਕਾਂਗਰਸ ਨੂੰ ਹੋਇਆ। ਮੈਨੂੰ ਲੱਗਦਾ ਕਿ ਕਾਂਗਰਸ ਨੂੰ ਇੱਕ ਲੱਖ ਵੀਹ ਹਜ਼ਾਰ ਚੋਂ ਪੰਜਾਹ ਤੋਂ ਚਾਲੀ ਤੋਂ ਪੰਜਾਹ ਹਜ਼ਾਰ ਵੋਟ ਕਾਂਗਰਸ ਕੋਲ ਆਉਣੀ ਸੀ।
ਇੱਕ ਲਾਸਟ ਸਵਾਲ ਕਰ ਲੈਂਦੇ ਹਾਂ। ਇੱਕ ਜਿਹੜਾ ਆਮ ਚਰਚਾ ਦਾ ਵਿਸ਼ਾ ਰਹੀ ਗੱਲ ਕਿ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਦੀ ਇੱਕੋ ਵੋਟ ਹੈ, ਜੇਕਰ ਦੋਨਾਂ 'ਚ ਇੱਕ ਹੁੰਦਾ ਤਾਂ ਇਹਨਾਂ ਦੋਨਾਂ 'ਚੋਂ ਇੱਕ ਜਣਾ ਜਿੱਤ ਜਾਂਦਾ, ਮੀਤ ਹੇਅਰ ਦੀ ਜਿੱਤ ਹੈ ਜਿਹੜੀ ਉਹਨਾਂ ਨੂੰ ਨਹੀਂ ਨਸੀਬ ਹੋਣੀ ਸੀ। ਤੁਹਾਨੂੰ ਲੱਗਦਾ ਇਸ ਤਰ੍ਹਾਂ?
ਹੋ ਸਕਦਾ ਸੀਗਾ, ਪਰ ਗੱਲ ਇਹ ਵੀ ਹੈ ਨਾ ਕਿ ਕਾਂਗਰਸ ਦਾ ਕੋਈ ਕੈਂਡੀਡੇਟ ਤਾਂ ਹੁੰਦਾ, ਵਿਜੇਂਦਰ ਸਿੰਗਲਾ ਹੁੰਦੇ ਮੰਨ ਲਓ ਤੁਸੀਂ, ਫਿਰ ਸਿਮਰਨਜੀਤ ਸਿੰਘ ਮਾਨ ਕਿਵੇਂ ਜਿੱਤ ਹੁੰਦੇ? ਫਿਰ ਤਾਂ ਬਾਣੀਆ ਭਾਈਚਾਰਾ ਜਿਹੜਾ ਗਿਆ ਆ ਉਧਰ ਨੂੰ, ਹਿੰਦੂ ਭਾਈਚਾਰਾ ਜਾਂ ਬਾਣੀਆ ਭਾਈਚਾਰਾ ਸਪੈਸ਼ਲੀ ਕਹਿ ਲਈਏ, ਮੈਨੂੰ ਦੋ ਹਜ਼ਾਰ ਨੌ ਦਾ ਰਿਜ਼ਲਟ ਚੋਣਾਂ ਯਾਦ ਨੇ ਸੰਗਰੂਰ ਦੀਆਂ, ਉਦੋਂ ਬਾਣੀਆ ਭਾਈਚਾਰਾ ਵਿਜੇਂਦਰ ਸਿੰਗਲਾ ਪ੍ਰਤੀ ਇੱਕ ਮੁੱਠ ਹੋ ਕੇ ਪੈ ਗਿਆ ਸੀ ਵੀ ਕਿਸੇ ਨੂੰ ਨਹੀਂ ਦੇਖਿਆ ਉਹਨਾਂ ਨੇ, ਸੁਖਦੇਵ ਸਿੰਘ ਢੀਂਡਸਾ ਵੀ ਖੜ੍ਹੇ ਸੀ, ਰਾਮੂ ਵਾਲੀਆ, ਸਿਮਰਨਜੀਤ ਸਿੰਘ ਮਾਨ, ਕਿਸੇ ਨੇ, ਉਹ ਇੱਕ ਮੁੱਠ ਹੋ ਕੇ ਪੈ ਗਿਆ ਸੀ। ਮੰਨ ਲਓ ਇੱਕ ਮੁੱਠ ਹੋ ਕੇ ਵੀ ਨਾ ਪੈਂਦਾ, ਸੱਠ ਪਰਸੈਂਟ ਵੀ ਪੈ ਜਾਂਦਾ, ਤਾਂ ਸਥਿਤੀਆਂ ਡਿਫਰੈਂਟ ਹੁੰਦੀਆਂ। ਮੈਨੂੰ ਇਹ ਲੱਗਦਾ ਕਿ ਸਿੱਖ ਵੋਟ 'ਚ ਪਾਟੋ ਧਾੜ ਤਾਂ ਹੋਈ ਹੈ, ਪਾਟੋ ਧਾੜ ਤਾਂ ਹੋਈ ਹੈ, ਪਰ ਇਹ ਤਾਂ ਗੱਲ ਇਹ ਵੀ ਕਾਂਗਰਸ ਦਾ ਕੈਂਡੀਡੇਟ ਕੌਣ ਹੁੰਦਾ? ਮੰਨ ਲਓ ਵਿਜੇਂਦਰ ਸਿੰਗਲਾ ਹੁੰਦਾ, ਮੰਨ ਲਓ ਦਲਬੀਰ ਗੋਲਡੀ ਹੋ ਜਾਂਦੇ ਕਾਂਗਰਸ ਦੇ ਕੈਂਡੀਡੇਟ, ਤਾਂ ਇਹਦੇ ਬਾਰੇ ਤਾਂ ਕੋਈ ਉਹ ਨਹੀਂ ਕਿਹਾ ਜਾਂਦਾ। ਪਰ ਇੱਥੇ ਇਹ ਗੱਲ ਜ਼ਰੂਰ ਹੈ ਕਿ ਇਹਨਾਂ ਦੇ ਵਿੱਚ ਵੋਟ ਮਿਲਣੀ ਹੀ ਸੀ।
ਕਾਂਗਰਸੀ ਵੋਟ ਉਹਨੂੰ ਉਹਨਾਂ ਨੂੰ ਤਾਂ ਮਿਲਣੀ ਹੈ ਸੀ,
ਤਾਂ ਉਹ ਵੋਟ ਹੁਣ ਇੱਥੇ ਹੈ ਕਿ ਜਿਹੜੀ ਵੋਟ ਗੁੱਸੇ 'ਚ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਖਿਲਾਫ ਹੋ ਕੇ ਸਿਮਰਨਜੀਤ ਸਿੰਘ ਮਾਨ ਕੰਨੀ ਜਾਣੀ ਸੀਗੀ ਵੱਡੇ ਪੱਧਰ ਤੇ, ਉਹ ਵੰਡੀ ਗਈ। ਜਿਹੜੀ ਵੋਟ ਜਾਂ ਮਾਨ ਨਾ ਹੁੰਦੇ ਉਹ ਖਹਿਰੇ ਵੱਲ ਜਾਣੀ ਸੀ, ਉਹ ਵੰਡੀ ਗਈ। ਇਹ ਇੱਕ ਫੈਕਟਰ ਹੈ ਕਿ ਸਿੱਖ ਖਾਸ ਕਰਕੇ ਜਿਹੜੀ ਵਾਈਬ੍ਰੈਂਟਲੀ ਵਿਰੋਧ ਦੀ ਵੋਟ ਸੀ ਉਹ
ਜਿਹੜੀ ਐਂਟੀ ਇਨਕੰਬੈਂਸੀ ਦੀ ਵੋਟ ਹੈ ਵਿਰੋਧੀ ਧਿਰਾਂ 'ਚ ਵੰਡੀ ਹੈ। ਦੋਨੇ ਉਮੀਦਵਾਰ ਸੀ ਜਿਹੜੇ ਵਿਰੋਧੀ ਧਿਰ ਦੇ, ਉਹ ਤਕੜੇ ਸੀਗੇ।
ਤਕੜੇ ਸੀ, ਇਹ 'ਚ ਕੋਈ ਸ਼ੱਕ ਨਹੀਂ ਗਾ, ਤਕੜੇ ਸੀਗੇ। ਪਰ ਗੱਲ ਹੁਣ ਇਹ ਹੈ ਕਿ ਕੋਈ ਕਹੀ ਜਾਂਦੇ ਨੇ ਕਿ ਵੀ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਖਹਿਰਾ ਹੈ, ਫਿਰ ਖਹਿਰਾ ਦੂਜੇ ਨੰਬਰ ਤੇ ਨਹੀਂ ਸੀ ਜਾਂਦੇ, ਫਿਰ ਖਹਿਰਾ ਤੀਜੇ ਨੰਬਰ ਤੇ ਆਉਂਦੇ। ਇਹ ਇੱਕ ਡਿਫਰੈਂਸ ਸਾਨੂੰ ਸਮਝਣਾ ਪੈਣਾ ਹੈ। ਹੁਣ ਇੱਕ ਸੰਗਰੂਰ ਦਾ ਬਹੁਤ ਵੱਡਾ ਸਿਆਸੀ ਪਰਿਵਾਰ ਹੈ, ਦੋ ਸਿਆਸੀ ਪਰਿਵਾਰ ਨੇਗੇ, ਇੱਕ ਦਾ ਬਰਨਾਲੇ ਨਾਲ ਹੀ ਸੰਬੰਧ ਹੈ, ਇੱਕ ਦਾ ਸੰਗਰੂਰ ਨਾਲ। ਹੁਣ ਉਹਨਾਂ ਦੇ ਉੱਤੇ ਵੀ ਬੜੀ ਚਰਚਾ ਇਹ ਹੈ ਕਿ ਲਹਿਰੇ ਗਾਗੇ, ਸੁਨਾਮ, ਸੰਗਰੂਰ, ਬਰਨਾਲੇ, ਧੂਰੀ ਦੇ ਵਿੱਚ ਉਹਨਾਂ ਨੇ ਆਪਣੀ ਵੋਟ ਜਿਹੜੀ ਹੈ ਉਹ ਮੀਤ ਹੇਅਰ ਨੂੰ ਟਰਾਂਸਫਰ ਕਰਾਈ ਹੈ। ਇਹ ਖੁੰਡ ਚਰਚਾ ਹੈ, ਇਹਦੇ ਵਿੱਚ ਸੱਚ ਵੀ ਹੋ ਸਕਦਾ, ਝੂਠ ਵੀ ਹੋ ਸਕਦਾ, ਪਰ ਇਹ ਚਰਚਾ ਹੈ ਕਿ ਉਹ ਪਾ- ਆਪਣੀ ਪਾਰਟੀ ਤੋਂ ਬਹੁਤ ਨਾਰਾਜ਼ ਸੀਗਾ ਉਹ ਪਰਿਵਾਰ, ਦੋਨੇ ਪਰਿਵਾਰ, ਤੇ ਉਹਨਾਂ ਨੇ ਮੀਤ ਹੇਅਰ ਨੂੰ ਵੋਟ ਟਰਾਂਸਫਰ ਕਰਾਈ ਹੈ। ਇੱਕ ਦੋ ਹਲਕਿਆਂ 'ਚ ਸੂਚਨਾ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਰਾਈ ਹੈ, ਪਰ ਵੱਡੇ ਪੱਧਰ ਤੇ ਉਹ ਮੀਤ ਹੇਅਰ ਨੂੰ ਟਰਾਂਸਫਰ ਹੋਈ ਹੈ। ਇਹ ਇੱਕ ਵੱਡਾ ਕਾਰਨ ਹੈ।
ਤਾਂ ਇਹ ਸਨ ਕਾਰਨ ਜੋ ਸੁਖਪਾਲ ਸਿੰਘ ਖਹਿਰਾ ਦੀ ਹਾਰ ਦੇ ਕਾਰਨ ਬਣੇ। ਤੁਹਾਨੂੰ ਕੀ ਲੱਗਦਾ ਸੁਖਪਾਲ ਸਿੰਘ ਖਹਿਰਾ ਕਿਉਂ ਹਾਰੇ ਨੇ? ਤੁਸੀਂ ਵੀ ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਮੈਂ ਗਗਨਦੀਪ ਸਿੰਘ।